ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਵਿੱਚ ਸੁਣਿਓ ਕਿਵੇਂ ਇੱਕ ਸੱਸ ਆਪਣੀ ਨੂੰਹ ਨੂੰ ਸਾਰੀ ਉਮਰ ਪੇਕਿਆਂ ਤੋਂ ਹੀ ਹਰ ਚੀਜ਼ ਲਿਆਉਣ ਨੂੰ ਕਹੀ ਜਾਂਦੀ ਹੈ ਕਿ ਸਿਰ ਦੀ ਚੁੰਨੀ ਤੋਂ ਲੈ ਕੇ ਪੈਰ ਦੀ ਚੱਪਲ ਤੱਕ ਪੇਕਿਆਂ ਤੋਂ ਹੀ ਲੈ ਕੇ ਆਵੇ। ਬਣੇ ਰਹੋ ਕਹਾਣੀ ਦੇ ਨਾਲ ਅੰਤ ਤੱਕ। ਜਦੋਂ ਸਭ ਕੁਝ ਪੇਕੇ ਘਰੋਂ ਹੀ ਲੈਣਾ ਹੈ ਤਾਂ ਕੰਮ ਵੀ ਪੇਕੇ ਘਰ ਵਾਲਿਆਂ ਦਾ ਹੀ ਕਰ ਦਿਆਂਗੀ। ਫਟਾਫਟ ਰਸੋਈ ਦਾ ਕੰਮ ਖਤਮ ਕਰਕੇ ਸਿਮਰਨ ਆਪਣੇ ਕਮਰੇ ਵੱਲ ਦੌੜੀ ਗਈ। ਬਾਹਰ ਘਰ ਦੇ ਸਾਰੇ ਮੈਂਬਰ ਤਿਆਰ ਹੋ ਚੁੱਕੇ ਸਨ, ਪਰ ਸਿਮਰਨ ਅਜੇ ਤੱਕ ਤਿਆਰ ਨਹੀਂ ਹੋਈ ਸੀ। ਉਸ ਨੂੰ ਪਤਾ ਸੀ ਕਿ ਜੇ 10 ਮਿੰਟਾਂ ਵਿੱਚ ਤਿਆਰ ਨਾ ਹੋਈ ਤਾਂ ਸੱਸ ਸਾਰਾ ਘਰ ਸਿਰ ਤੇ ਚੱਕ ਲਊਗੀ, ਕਿਉਂਕਿ ਪਹਿਲੀ ਗੱਲ ਤਾਂ ਇਹ ਸੀ ਕਿ ਜਦੋਂ ਉਹ ਤਿਆਰ ਹੋ ਜਾਂਦੇ ਸਨ ਤਾਂ ਉਹਨਾਂ ਤੋਂ ਸਬਰ ਨਹੀਂ ਸੀ ਹੁੰਦਾ ਅਤੇ ਦੂਜੀ ਅਤੇ ਜ਼ਰੂਰੀ ਗੱਲ ਇਹ ਸੀ ਕਿ ਅੱਜ ਉਹਨਾਂ ਦੀ ਧੀ ਪ੍ਰੀਤੀ ਦੇ ਘਰ ਪ੍ਰੋਗਰਾਮ ਸੀ। ਇਹ ਤਾਂ ਸ਼ੁਕਰ ਮਨਾਓ ਕਿ ਸਿਮਰਨ ਨੇ ਰਸੋਈ ਵਿੱਚ ਜਾਣ ਤੋਂ ਪਹਿਲਾਂ ਆਪਣੇ ਕੱਪੜੇ ਤਾਂ ਕੱਢ ਕੇ ਰੱਖ ਲਏ ਸਨ। ਹੁਣ ਫਟਾਫਟ ਹੱਥ ਮੂੰਹ ਧੋ ਕੇ ਕੱਪੜੇ ਬਦਲ ਲਏ। ਹਲਕਾ ਫੁਲਕਾ ਮੇਕਅਪ ਕਰ ਰਹੀ ਸੀ। ਇੰਨੇ ਨੂੰ ਬਾਹਰੋਂ ਘਰ ਵਾਲੇ ਦਵਿੰਦਰ ਦੀ ਆਵਾਜ਼ ਆਉਣ ਲੱਗੀ, "ਓਏ ਸਿਮਰਨ, ਕਿੰਨੀ ਦੇਰ ਲੱਗੇਗੀ? ਜਲਦੀ ਆਓ, ਦੇਰ ਹੋ ਰਹੀ ਹੈ।" ਇਸ ਤੋਂ ਪਹਿਲਾਂ ਕਿ ਸਿਮਰਨ ਕੁਝ ਕਹੇ, ਸੱਸ ਜੀ ਨੇ ਚੀਕਣਾ ਸ਼ੁਰੂ ਕਰ ਦਿੱਤਾ, "ਹੁਣੇ ਜੇ ਆਪਣੇ ਪੇਕੇ ਘਰ ਦਾ ਕੰਮ ਹੁੰਦਾ ਤਾਂ ਫਟਾਫਟ ਤਿਆਰ ਹੋ ਜਾਂਦੀ, ਪਰ ਇੱਥੇ ਤਾਂ ਪ੍ਰੋਗਰਾਮ ਮੇਰੀ ਧੀ ਦੇ ਘਰ ਹੈ, ਇਸ ਲਈ ਬਸ ਦੇਰ ਕਰਨ ਵਿੱਚ ਲੱਗੀ ਹੋਈ ਹੈ। ਜਦੋਂ ਕਹਿ ਦਿੱਤਾ ਸੀ ਕਿ ਜਲਦੀ ਤਿਆਰ ਹੋ ਜਾਓ ਤਾਂ ਫਿਰ ਤਿਆਰ ਨਹੀਂ ਹੋ ਸਕਦੀ ਸੀ? ਬਸ ਹੌਲੀ-ਹੌਲੀ ਸਮਾਂ ਬਰਬਾਦ ਕਰਨ ਵਿੱਚ ਲੱਗੀ ਹੋਈ ਹੈ।" ਹੁਣ ਪਤਾ ਸੀ ਕਿ ਸੱਸ ਨੇ ਚੀਕਣਾ ਸ਼ੁਰੂ ਕਰ ਦਿੱਤਾ, ਹੁਣ ਸਭ ਦਾ ਮੂਡ ਖਰਾਬ ਹੋਣਾ ਲਾਜ਼ਮੀ ਸੀ। ਜਦੋਂ ਤੱਕ ਸਭ ਉਸ ਨੂੰ ਦੋ ਚਾਰ ਗੱਲਾਂ ਸੁਣਾ ਦੇਣਗੇ, ਉਦੋਂ ਤੱਕ ਸਭ ਨੂੰ ਚੈਨ ਨਹੀਂ ਮਿਲੇਗਾ। ਖੈਰ, ਸਿਮਰਨ ਫਟਾਫਟ ਆਪਣੇ ਸੈਂਡਲ ਪਹਿਨਣ ਲੱਗੀ, ਪਰ ਇਹ ਕੀ, ਸੈਂਡਲ ਹੀ ਟੁੱਟ ਗਏ। ਹੁਣ ਉਸ ਕੋਲ ਪਹਿਨਣ ਲਈ ਕੁਝ ਵੀ ਨਹੀਂ ਸੀ। ਆਖਰਕਾਰ ਦਵਿੰਦਰ ਚੀਕਦਾ ਹੋਇਆ ਕਮਰੇ ਵਿੱਚ ਆਇਆ, "ਕੀ ਹੈ ਸਿਮਰਨ, ਤੁਸੀਂ ਅਜੇ ਤੱਕ ਤਿਆਰ ਨਹੀਂ ਹੋਏ? ਸਭ ਬਾਹਰ ਤੇਰਾ ਇੰਤਜ਼ਾਰ ਕਰ ਰਹੇ ਨੇ। ਵਿਚਾਰੀ ਪ੍ਰੀਤੀ ਵੀ ਉੱਥੇ ਸਾਡਾ ਇੰਤਜ਼ਾਰ ਕਰ ਰਹੀ ਹੋਵੇਗੀ।" ਉਸ ਨੂੰ ਵੇਖ ਕੇ ਸਿਮਰਨ ਨੇ ਆਪਣੇ ਟੁੱਟੇ ਸੈਂਡਲ ਵਿਖਾਉਂਦੇ ਹੋਏ ਕਿਹਾ, "ਮੈਂ ਕੀ ਕਰਾਂ ਦਵਿੰਦਰ ਜੀ, ਮੇਰੇ ਸੈਂਡਲ ਹੀ ਟੁੱਟ ਗਏ ਨੇ ਅਤੇ ਮੇਰੇ ਕੋਲ ਹੋਰ ਹੈ ਵੀ ਨਹੀਂ।" "ਹੇ ਰੱਬਾ, ਤੁਸੀਂ ਇੰਨੀ ਲਾਪਰਵਾਹੀ ਕਿਵੇਂ ਕਰ ਸਕਦੇ ਹੋ? ਇੱਕ ਵਾਧੂ ਜੋੜੀ ਨਹੀਂ ਰੱਖ ਸਕਦੇ? ਜਾਓ ਵੇਖੋ, ਜੇ ਮੰਮੀ ਦੇ ਕੋਈ ਸੈਂਡਲ ਪਏ ਹੋਣ ਤਾਂ ਉਹ ਪਹਿਨ ਲਵੋ।" "ਪਰ ਮੰਮੀ ਜੀ ਦੇ ਸੈਂਡਲ ਮੈਨੂੰ ਕਿਵੇਂ ਫਿੱਟ ਹੋਣਗੇ?"
ਮੰਮੀ ਜੀ ਦੇ ਪੈਰ ਮੇਰੇ ਨਾਲੋਂ ਛੋਟੇ ਨੇ, ਸਿਮਰਨ ਨੇ ਹੌਲੀ ਜਿਹੇ ਕਿਹਾ। ਇੰਨੇ ਨੂੰ ਸੱਸ ਵੀ ਗੁੱਸੇ ਵਿੱਚ ਦਨਾ-ਦਨ ਆਉਂਦੀ ਕਮਰੇ ਵਿੱਚ ਆ ਗਈ ਅਤੇ ਚੀਕਦੀ ਹੋਈ ਬੋਲੀ, ਤੁਸੀਂ ਦੋਵਾਂ ਨੇ ਜਾਣਾ ਹੈ ਕਿ ਨਹੀਂ? ਦੇਰ ਹੋ ਰਹੀ ਹੈ। ਫਿਰ ਸਿਮਰਨ ਦੇ ਹੱਥ ਵਿੱਚ ਟੁੱਟੇ ਸੈਂਡਲ ਵੇਖ ਕੇ ਚੀਕਦੀ ਹੋਈ ਬੋਲੀ, ਬਸ ਸ਼ੁਰੂ ਹੋ ਗਿਆ ਇਸ ਦਾ ਤਮਾਸ਼ਾ। ਕਦੇ ਇੱਕ ਦਿਨ ਵੀ ਐਸਾ ਗਿਆ ਕਿ ਜਦੋਂ ਕਿਤੇ ਜਾਣਾ ਹੋਵੇ ਤਾਂ ਇਸ ਨੇ ਤਮਾਸ਼ਾ ਨਾ ਕੀਤਾ ਹੋਵੇ। ਹੁਣ ਸ਼ੁਭ ਕੰਮ ਲਈ ਜਾ ਰਹੇ ਹਾਂ ਅਤੇ ਇਸ ਨੇ ਤੋੜ-ਫੋੜ ਮਚਾ ਰੱਖੀ ਹੈ। ਇੱਥੇ ਮੇਰੇ ਛੋਟੂ ਦਾ ਜਨਮ ਦਿਨ ਹੈ ਅਤੇ ਇਹ ਕੰਮਚੋਰ ਸਾਹਮਣੇ ਇਹ ਟੁੱਟੀ ਚੱਪਲ ਲੈ ਕੇ ਆ ਗਈ। ਸਿਮਰਨ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, ਪਰ ਮੰਮੀ ਜੀ, ਮੈਂ ਜਾਣ-ਬੁੱਝ ਕੇ ਤਾਂ ਨਹੀਂ ਤੋੜਿਆ। ਇਹ ਕਾਫੀ ਪੁਰਾਣੇ ਹੋ ਗਏ ਸਨ। ਉਸ ਦਿਨ ਮੈਂ ਤੁਹਾਨੂੰ ਕਿਹਾ ਵੀ ਸੀ ਕਿ ਮੰਮੀ ਜੀ, ਮੈਨੂੰ ਸੈਂਡਲ ਲੈਣੇ ਨੇ, ਪਰ ਤੁਸੀਂ ਮੈਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਪੁੱਤਰ ਦੇ ਸਾਹਮਣੇ ਆਪਣੀ ਪੋਲ ਖੁੱਲ੍ਹਦੀ ਵੇਖ ਕੇ ਸੱਸ ਸਿਮਰਨ ਨੇ ਚੀਕਦੀ ਹੋਈ ਬੋਲੀ, ਹਾਂ ਤਾਂ ਪੈਸੇ ਰੁੱਖਾਂ 'ਤੇ ਉੱਗਦੇ ਨੇ ਕੀ? ਤੂੰ ਪੇਕੇ ਘਰ ਗਈ ਸੀ, ਉੱਥੋਂ ਲੈ ਆਉਂਦੀ। ਕੀ ਇੰਨਾ ਤੇਰੇ ਪੇਕੇ ਘਰ ਵਾਲਿਆਂ ਨੂੰ ਨਹੀਂ ਦਿਸਦਾ? ਅਤੇ ਮੈਂ ਤਾਂ ਤੈਨੂੰ ਬਾਜ਼ਾਰ ਲੈ ਕੇ ਜਾ ਹੀ ਰਹੀ ਸੀ, ਪਰ ਜੇ ਤੇਰੇ ਕੰਮ ਹੀ ਪੂਰੇ ਨਹੀਂ ਹੁੰਦੇ ਤਾਂ ਮੈਂ ਕੀ ਕਰ ਸਕਦੀ ਹਾਂ? ਜਿਸ ਨੂੰ ਨਾਟਕ ਕਰਨਾ ਹੈ ਉਹ ਤਾਂ ਕਿਤੋਂ ਵੀ ਕੁਝ ਵੀ ਨਾਟਕ ਕਰ ਲੈਂਦਾ ਹੈ। ਦਵਿੰਦਰ ਨੇ ਗੱਲ ਸੰਭਾਲਦੇ ਹੋਏ ਕਿਹਾ, ਪਰ ਹੁਣ ਕੀ ਕਰੀਏ ਮੰਮੀ? ਇਹ ਕੰਮ ਕਰਦੇ ਰਾਹ ਵਿੱਚੋਂ ਨਵੇਂ ਸੈਂਡਲ ਖਰੀਦ ਲਵਾਂਗੀ। ਦਵਿੰਦਰ ਦੀ ਗੱਲ ਸੁਣ ਕੇ ਸੱਸ ਜੀ ਜ਼ੋਰ ਨਾਲ ਚੀਕੀ, ਹਾਂ, ਅਸੀਂ ਤਾਂ ਵਿਹਲੇ ਬੈਠੇ ਹਾਂ, ਹੁਣ ਸਮਾਂ ਵਿਅਰਥ ਨਹੀਂ ਹੋਵੇਗਾ। ਰਹਿਣ ਦੇ ਇਸ ਨੂੰ ਇੱਥੇ ਹੀ, ਜਦੋਂ ਘਰ ਵਿੱਚ ਇਕੱਲੀ ਰਹੇਗੀ ਤਾਂ ਅਕਲ ਠੀਕ ਹੋ ਜਾਵੇਗੀ। ਪਰ ਮੰਮੀ, ਦਵਿੰਦਰ ਕੁਝ ਹੋਰ ਕਹੇ ਇਸ ਤੋਂ ਪਹਿਲਾਂ ਉਸ ਨੇ ਫੋਨ 'ਤੇ ਪ੍ਰੀਤੀ ਦਾ ਕਾਲ ਆਉਣ ਲੱਗਾ, ਜਿਸ ਨੂੰ ਵੇਖ ਕੇ ਸੱਸ ਜੀ ਨੇ ਕਿਹਾ, ਜ਼ਰੂਰ ਪ੍ਰੀਤੀ ਦਾ ਹੀ ਕਾਲ ਹੋਵੇਗਾ। ਉਸ ਨੂੰ ਉਸ ਦੇ ਸਹੁਰੇ ਘਰ ਵਿੱਚ ਕਿਉਂ ਸ਼ਰਮਿੰਦਾ ਕਰ ਰਹੇ ਹੋ? ਚਲੋ ਜਲਦੀ, ਇਸ ਨੂੰ ਘਰ 'ਤੇ ਹੀ ਛੱਡ ਦਿਓ। ਦਵਿੰਦਰ ਵੀ ਹੋਰ ਕੁਝ ਨਾ ਕਹਿ ਸਕਿਆ ਅਤੇ ਸਿਮਰਨ ਨੂੰ ਘਰ 'ਤੇ ਛੱਡ ਕੇ ਸਭ ਲੋਕ ਰਵਾਨਾ ਹੋ ਗਏ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਵਿਆਹ ਨੂੰ 2 ਸਾਲ ਹੋ ਗਏ ਸਨ, ਪਰ ਹਰ ਛੋਟੀ ਜਿਹੀ ਚੀਜ਼ ਲਈ ਉਹ ਮੁਹਤਾਜ ਹੋ ਜਾਂਦੀ ਸੀ, ਜਾਂ ਇੱਦਾਂ ਕਹੀਏ ਕਿ ਮੁਹਤਾਜ ਕਰ ਦਿੱਤੀ ਜਾਂਦੀ ਸੀ। ਦਵਿੰਦਰ ਆਪਣੀ ਸਾਰੀ ਤਨਖਾਹ ਆਪਣੀ ਮਾਂ ਦੇ ਹੱਥਾਂ ਵਿੱਚ ਰੱਖ ਦਿੰਦਾ ਸੀ। ਇੱਥੋਂ ਤੱਕ ਕਿ ਸਿਮਰਨ ਦੇ ਹੱਥ ਵਿੱਚ ਕੁਝ ਵੀ ਨਹੀਂ ਦਿੰਦਾ ਸੀ। ਜੇ ਸਿਮਰਨ ਜ਼ਰੂਰਤ ਅਨੁਸਾਰ ਪੈਸੇ ਵੀ ਮੰਗਦੀ ਤਾਂ ਉਹ ਕਹਿ ਦਿੰਦਾ ਸੀ ਕਿ ਮੰਮੀ ਤੋਂ ਲੈ ਲਓ। ਅਤੇ ਇੱਥੇ ਸੱਸ ਤਾਂ ਹੋਰ ਵੀ ਮਹਾਨ। ਜਦੋਂ ਸਿਮਰਨ ਜ਼ਰੂਰਤ ਪੈਣ 'ਤੇ ਪੈਸੇ ਮੰਗਦੀ ਤਾਂ ਸੱਸ ਦਾ ਜਵਾਬ ਹੁੰਦਾ, ਆਪਣੇ ਪੇਕੇ ਘਰ ਵਾਲਿਆਂ ਤੋਂ ਲੈ ਲੈ, ਮੇਰੇ ਕੋਲ ਵਿਅਰਥ ਖਰਚ ਕਰਨ ਲਈ ਪੈਸੇ ਨਹੀਂ। ਸੋਚਦੇ-ਸੋਚਦੇ ਸਿਮਰਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਅੱਜ ਸਿਰਫ ਇੱਕ ਚੱਪਲ ਦੀ ਵਜ੍ਹਾ ਨਾਲ ਉਹ ਲੋਕ ਉਸ ਨੂੰ ਘਰ ਛੱਡ ਕੇ ਚਲੇ ਗਏ। ਹੁਣ ਕੀ ਆਪਣੀ ਚੱਪਲ ਲੈਣ ਵੀ ਉਹ ਪੇਕੇ ਘਰ ਜਾਵੇਗੀ? ਖੈਰ, ਕਿਸੇ ਤਰ੍ਹਾਂ ਰਾਤ ਨਿਕਲ ਗਈ। ਸਿਮਰਨ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਸਵੇਰੇ 8 ਵਜੇ ਗਏ, ਪਰ ਕਿਸੇ ਨੂੰ ਚਾਹ ਵੀ ਨਸੀਬ ਨਹੀਂ ਹੋਈ। ਆਖਰਕਾਰ ਸੱਸ ਨੂੰ ਚਾਹ ਨਾ ਮਿਲੀ ਤਾਂ ਉਹ ਬਾਹਰ ਆ ਕੇ ਚੀਕਣ ਲੱਗੀ, ਅੱਜ ਚਾਹ ਮਿਲੇਗੀ ਜਾਂ ਨਹੀਂ? ਪਤਾ ਨਹੀਂ ਕਿੱਥੇ ਚਲੀ ਗਈ ਇਹ ਕੰਮਚੋਰ।
ਮੇਰੀ ਕਿਸਮਤ ਹੀ ਖਰਾਬ ਹੈ ਜੋ ਅਜਿਹੀ ਨੂੰਹ ਮੇਰੇ ਪੱਲੇ ਪੈ ਗਈ। ਥੋੜ੍ਹੀ ਦੇਰ ਬਾਅਦ ਸਿਮਰਨ ਆਪਣੇ ਕਮਰੇ ਵਿੱਚੋਂ ਤਿਆਰ ਹੋ ਕੇ ਬੈਗ ਲੈ ਕੇ ਬਾਹਰ ਨਿਕਲੀ। ਉਸ ਨੂੰ ਵੇਖ ਕੇ ਸੱਸ ਬੋਲੀ, ਇਹ ਸਵੇਰੇ-ਸਵੇਰੇ ਕਿੱਥੇ ਬਣ ਠਣ ਕੇ ਨਿਕਲੀ ਐਂ? ਅਜੇ ਤੱਕ ਅਸੀਂ ਚਾਹ ਵੀ ਨਹੀਂ ਪੀਤੀ। ਘਰ ਦਾ ਕੰਮ ਕੌਣ ਕਰੇਗਾ? ਸੱਸ ਜੀ ਦੀ ਗੱਲ ਸੁਣ ਕੇ ਸਿਮਰਨ ਮੁਸਕਰਾਉਂਦੀ ਹੋਈ ਬੋਲੀ, ਮੰਮੀ ਜੀ, ਮੈਂ ਪੇਕੇ ਜਾ ਰਹੀ ਹਾਂ, ਨਵੀਂ ਚੱਪਲ ਲੈਣ। ਉਸ ਦੀ ਗੱਲ ਸੁਣ ਕੇ ਸੱਸ ਜੀ ਗੁੱਸੇ ਵਿੱਚ ਤਮਤਮਾਉਂਦੀ ਹੋਈ ਬੋਲੀ, ਜਿੱਥੇ ਜਾਣਾ ਜਾ, ਪਰ ਪਹਿਲਾਂ ਘਰ ਦਾ ਕੰਮ ਕਰਕੇ ਜਾ, ਚਾਹ ਨਾਸ਼ਤਾ ਤਿਆਰ ਕਰਕੇ ਜਾ। ਇੱਦਾਂ ਹੈ ਮੰਮੀ ਜੀ, ਜਦੋਂ ਸਭ ਕੁਝ ਮੈਨੂੰ ਪੇਕੇ ਘਰ ਵਾਲਿਆਂ ਤੋਂ ਹੀ ਲੈਣਾ ਹੈ ਤਾਂ ਕੰਮ ਵੀ ਪੇਕੇ ਘਰ ਵਾਲਿਆਂ ਦਾ ਹੀ ਕਰਾਂਗੀ। ਹੁਣ ਤੁਹਾਡੀ ਤਾਂ ਔਕਾਤ ਨਹੀਂ ਹੈ, ਇਸ ਲਈ ਚੱਪਲ ਖਰੀਦਣ ਉਹਨਾਂ ਕੋਲ ਹੀ ਜਾਣਾ ਪਵੇਗਾ। ਤੁਹਾਡਾ ਘਰ ਹੈ, ਤੁਸੀਂ ਲੋਕ ਆਪਣੇ ਘਰ ਦਾ ਕੰਮ ਕਰੋ। ਸੱਸ ਨੇ ਗੁੱਸੇ ਵਿੱਚ ਦਵਿੰਦਰ ਵੱਲ ਵੇਖਿਆ, ਪਰ ਦਵਿੰਦਰ ਵੀ ਨਜ਼ਰਾਂ ਝੁਕਾ ਕੇ ਬੈਠਾ ਸੀ। ਓਏ, ਤੂੰ ਕੁਝ ਬੋਲਦਾ ਕਿਉਂ ਨਹੀਂ? ਮੈਂ ਕੀ ਬੋਲਾਂ? ਮੈਂ ਤਾਂ ਕੱਲ੍ਹ ਵੀ ਕੁਝ ਨਹੀਂ ਬੋਲਿਆ, ਅੱਜ ਵੀ ਨਹੀਂ ਬੋਲਾਂਗਾ। ਮੈਨੂੰ ਤਾਂ ਸਿਮਰਨ ਦੀ ਗੱਲ ਵੀ ਗਲਤ ਨਹੀਂ ਲੱਗ ਰਹੀ। ਦਵਿੰਦਰ ਨੇ ਕਿਹਾ ਤਾਂ ਸੱਸ ਜੀ ਉਸ ਨੂੰ ਝਿੜਕਾਉਂਦੀ ਹੋਈ ਬੋਲੀ, ਤਾਂ ਤੈਨੂੰ ਤੇਰੀ ਮਾਂ ਹੀ ਗਲਤ ਲੱਗ ਰਹੀ ਹੈ। ਨਹੀਂ ਮਾਂ, ਤੁਸੀਂ ਵੀ ਗਲਤ ਨਹੀਂ ਹੋ, ਗਲਤ ਤਾਂ ਮੈਂ ਆਂ। ਮੈਂ ਇਹ ਭੁੱਲ ਗਿਆ ਸੀ ਕਿ ਮੇਰਾ ਵਿਆਹ ਹੋਇਆ, ਮੇਰੀ ਘਰਵਾਲੀ ਨੂੰ ਵੀ ਖਰਚਿਆਂ ਲਈ ਪੈਸਿਆਂ ਦੀ ਲੋੜ ਪੈਂਦੀ ਹੋਵੇਗੀ। ਇਸ ਲਈ ਮੈਨੂੰ ਕੁਝ ਖਰਚਾ ਉਸ ਦੇ ਹੱਥ ਵਿੱਚ ਵੀ ਦੇਣਾ ਚਾਹੀਦਾ ਸੀ ਅਤੇ ਮੈਂ ਨਲਾਇਕ ਸਾਰੀ ਤਨਖਾਹ ਤੁਹਾਡੇ ਹੱਥ ਵਿੱਚ ਲਿਆ ਕੇ ਦੇ ਦਿੰਦਾ ਸੀ, ਪਰ ਹੁਣ ਨਹੀਂ। ਹੁਣ ਮੈਂ ਸਾਰੀ ਤਨਖਾਹ ਤੁਹਾਡੇ ਹੱਥ ਵਿੱਚ ਦੇਣ ਦੀ ਬਜਾਏ ਕੁਝ ਖਰਚਾ ਸਿਮਰਨ ਦੇ ਹੱਥ ਵਿੱਚ ਜ਼ਰੂਰ ਦਿਆਂਗਾ, ਤਾਂ ਜੋ ਉਸ ਨੂੰ ਕੋਈ ਵੀ ਸਮਾਨ ਖਰੀਦਣ ਲਈ ਪੇਕੇ ਘਰ ਦਾ ਮੂੰਹ ਨਾ ਵੇਖਣਾ ਪਵੇ। ਆਖਰਕਾਰ ਪੁੱਤਰ ਨੂੰ ਨੂੰਹ ਦਾ ਪੱਖ ਬੋਲਦੇ ਵੇਖ ਕੇ ਸੱਸ ਜੀ ਕੁਝ ਨਾ ਕਹਿ ਸਕੀ। ਉਸੇ ਦਿਨ ਦਵਿੰਦਰ ਨੇ ਛੁੱਟੀ ਲੈ ਕੇ ਸਿਮਰਨ ਨੂੰ ਉਸ ਦੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਦੀ ਖਰੀਦਦਾਰੀ ਕਰਵਾਈ।